ਪਰ ਇਹ ਨੌ ਦੀ ਨੌ ਜੋ ਦੇਵੀਆਂ, ਇਹਨਾਂ ਦੀ ਸੱਚੀ ਅਗਰ ਅਸੀਂ ਸੇਵਾ ਕਰਨੀ ਹੈ, ਅਗਰ ਅਸੀਂ ਦਿਲ ਤੋਂ ਮੰਨਦੇ ਹਾਂ ਕਿ ਦੇਵੀਆਂ ਸਾਡੇ ਲਈ ਸਭ ਕੁਝ ਹੈ, ਤੇ ਸਾਨੂੰ ਇਹਨਾਂ ਦੇ ਰੂਪ ਪਛਾਣਨੇ ਪੈਣੇ ਆ। ਪਹਿਲੀ ਦੇਵੀ ਦਾ ਨਾਮ ਹੈ ਸੈਲ ਪੁੱਤਰੀ।
ਹੂੰ।
ਹੁਣ ਸੈਲ ਪੁੱਤਰੀ ਹਿਮਾਲਿਆ ਪੁੱਤਰੀ ਨੂੰ ਕਿਹਾ ਜਾਂਦਾ ਹੈ। ਸੈਲ ਹਿਮਾਲਿਆ, ਹਿਮਾਲਿਆ ਦੀ ਪੁੱਤਰੀ। ਹੁਣ ਇਸ ਦੇ ਅਗਰ ਸਾਖਸ਼ਾਤ ਦਰਸ਼ਨ ਕਰਨੇ ਆ ਸੰਸਾਰ 'ਚ ਕਿੱਥੇ ਮਿਲੇਗੀ ਸਾਨੂੰ? ਸਾਡੇ ਰਿਸ਼ੀ ਮੁਨੀ ਨੇ ਕਿਹਾ ਹੜ 'ਚ ਦਰਸ਼ਨ ਕਰੋ, ਹਰੜ, ਹੜ ਦਾ ਪੇੜ ਲਾਓ ਘਰ 'ਚ। ਹੜ ਆਪ ਜੀ ਜਾਣਦੇ ਹੋ, ਸਾਡੇ ਪਹਿਲੇ ਮਾਤਾਵਾਂ ਭੈਣਾਂ ਜਦ ਵੀ ਬੱਚੇ ਦਾ ਜਨਮ ਹੁੰਦਾ ਸੀ ਤੇ ਅਗਰ ਉਹ ਦੁੱਧ ਬਾਹਰ ਕੱਢਦਾ ਸੀ, ਦੁੱਧ ਨਹੀਂ ਪਚਾਉਂਦਾ ਸੀ, ਤੇ ਹੜ ਉਹਨੂੰ ਪੀਹ ਕੇ ਘਸਾ ਕੇ ਦੇ ਦਿੰਦੇ ਸੀ। ਇਹਦਾ ਭਾਵ ਕੀ ਹੈ? ਉਹਦਾ ਲੀਵਰ ਤਾਕਤ ਫੜਨਾ ਸ਼ੁਰੂ ਕਰਦਾ ਸੀ ਔਰ ਦੋ ਦੋ ਸਾਲ ਤੱਕ ਹੜ ਚਟਾਈ ਜਾਂਦੀ ਸੀ ਤਾਂ ਕਿ ਸਾਡਾ ਲੀਵਰ ਬੜਾ ਤਾਕਤਵਰ ਹੋ ਜਾਏ, ਤਾਂ ਕਿ ਉਹ ਪੱਥਰ ਨੂੰ ਵੀ ਪਚਾ ਦੇਵੇ। ਇਸ ਲਈ ਇਸ ਨੂੰ ਸੈਲ ਪੁੱਤਰੀ ਕਿਹਾ ਜਾਂਦਾ ਕਿ ਪੱਥਰ ਨੂੰ ਵੀ ਪਚਾਉਣ ਦੀ ਤਾਕਤ ਰੱਖਦੀ ਹੈ। ਸਾਡੇ ਕਿਹਾ ਵੀ ਜਾਂਦਾ ਜਿਹਦਾ ਲੀਵਰ ਮੈਦਾ ਤਾਕਤਵਰ ਉਹ ਪੱਥਰ ਨੂੰ ਪਚਾ ਦੇਗਾ। ਦੂਸਰੀ ਦੇਵੀ ਸਾਡੀ ਕੌਣ ਹੈ? ਉਸ ਦਾ ਨਾਮ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਬ੍ਰਹਮਚਾਰਨੀ।
ਹੂੰ।
ਹੁਣ ਬ੍ਰਹਮਚਾਰਨੀ ਤੋਂ ਕੀ ਮਤਲਬ ਹੈ? ਉਹਦੇ ਸਾਖਸ਼ਾਤ ਦਰਸ਼ਨ ਅਗਰ ਕਰਨੇ ਆ ਬ੍ਰਹਮਚਾਰਨੀ ਤੇ ਤਾਂ ਬ੍ਰਹਮੀ ਬੂਟੀ ਚ ਕਰਨੇ ਪੈਣਗੇ। ਹੁਣ ਬ੍ਰਹਮਚਾਰਨੀ ਦਾ ਮਤਲਬ ਜੋ ਬ੍ਰਹਮ ਚ ਆਨੰਦ ਚ ਰਹਿੰਦੀ ਹੈ। ਹੁਣ ਬੱਚਾ ਦੋ ਸਾਲ ਦਾ ਹੋਇਆ, ਦੋ ਸਾਲ ਤੋਂ ਲੈ ਕੇ ਛੇ ਸਾਲ ਤੱਕ ਕਿੰਨੇ ਆਨੰਦ 'ਚ ਰਹਿੰਦਾ? ਉਸ ਉਮਰ 'ਚ ਉਸ ਬੱਚੇ ਨੂੰ ਬ੍ਰਹਮੀ ਦਾ ਇਸਤੇਮਾਲ ਕਰਾਉਣਾ ਚਾਹੀਦਾ ਹੈ। ਔਰ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਜਿਹੜਾ ਇਸ ਉਮਰ 'ਚ ਬ੍ਰਹਮੀ ਆਪਣੇ ਬੱਚਿਆਂ ਨੂੰ ਪ੍ਰਯੋਗ 'ਚ ਲੈ ਕੇ ਆਉਂਦਾ ਹੈ, ਬ੍ਰਹਮੀ ਦਾ ਬੂਟਾ ਬੱਚੇ ਲਾਗੇ ਲਾ ਕੇ ਰੱਖਦਾ ਹੈ, ਉਸਦੇ ਬੱਚੇ ਨੂੰ ਤੁਸੀਂ ਕਦੇ ਵੀ ਨਹੀਂ ਦੇਖੋਗੇ ਕਿ ਨਸ਼ਿਆਂ ਵੱਲ ਜਾ ਰਿਹਾ, ਕਦੇ ਵੀ ਬੁਰਾਈਆਂ ਵੱਲ ਜਾ ਰਿਹਾ।
ਹੂੰ।
ਉਹ ਸੁਪਰ ਇੰਟੈਲੀਜੈਂਟ ਬੱਚਾ ਬਣਦਾ ਹੈ, ਸਾਤਵਿਕ ਬੱਚਾ ਬਣਦਾ ਹੈ। ਫਿਰ ਤੀਸਰੀ ਬੂਟੀ ਹੈ, ਜਦ ਛੇ ਸਾਲ ਤੋਂ ਉੱਪਰ ਉਮਰ ਹੋਈ ਤੇ ਚੰਦਰ ਘੰਟਾ ਮਾਤਾ ਦੇਵੀ ਦੇ ਅਸੀਂ ਦਰਸ਼ਨ ਕਰਦੇ ਹਾਂ, ਉਸ ਨੂੰ ਪੂਜਦੇ ਹਾਂ। ਹੁਣ ਚੰਦਰ ਘੰਟਾ ਨੂੰ ਅਸੀਂ ਕਿਵੇਂ ਪੂਜਣਾ ਹੈ? ਕਿਉਂ? ਕਿਉਂਕਿ ਜਦ ਬੱਚਾ ਛੇ ਸਾਲ ਤੋਂ ਜ਼ਿਆਦਾ ਉਮਰ ਦਾ ਹੁੰਦਾ, ਉਹ ਖਾਣਾ ਸ਼ੁਰੂ ਕਰ ਦਿੰਦਾ ਹੈ, ਕਦੇ ਕੁਝ ਖਾਂਦਾ, ਕਦੇ ਕੁਝ ਖਾਂਦਾ।
ਹੂੰ।
ਉਹਦੇ ਪੇਟ 'ਚ ਵਿਕਾਰ ਨਾ ਆਉਣ, ਉਹ ਮੋਟਾਪਾ ਨਾ ਗ੍ਰਹਿਣ ਕਰ ਲਵੇ, ਜੋ ਆਪ ਜੀ ਨੇ ਕਿਹਾ ਜ਼ਿਆਦਾ ਖਾਂਦਾ ਤਾਂ ਮੋਟਾਪਾ ਹੋ ਜਾਂਦਾ। ਤੇ ਇਸ ਲਈ ਚੰਦਰ ਘੰਟਾ ਜਿਸ ਤਰ੍ਹਾਂ ਸਾਡਾ ਧਨੀਆ ਹੁੰਦਾ ਨਾ, ਇਸ ਤਰ੍ਹਾਂ ਦੀ ਬੂਟੀ ਹੈ, ਬੜੀ ਮਹਾਨ ਬੂਟੀ, ਉਸ 'ਚ ਅਸੀਂ ਚੰਦਰ ਘੰਟਾ ਮਾਤਾ ਦੇ ਦਰਸ਼ਨ ਕਰਦੇ ਹਾਂ ਔਰ ਮਾਤਾ ਕਹਿੰਦੀ ਕਿ ਇਸ ਦਾ ਪ੍ਰਯੋਗ ਕਰੋ। ਜਦ ਉਸ ਦਾ ਪ੍ਰਯੋਗ ਕਰਾਂਗੇ ਤੇ ਸਾਡੇ ਸਰੀਰ 'ਚ ਮੋਟਾਪਾ ਆਉਣ ਦਾ ਕੋਈ ਚਾਂਸ ਨਹੀਂ ਹੋਏਗਾ। ਉਸ ਤੋਂ ਬਾਅਦ ਹੈ ਕੁਸ਼ਮਾਂਡਾ ਦੇਵੀ।
ਹੂੰ।
ਬੜੀ ਪਵਿੱਤਰ ਮਾਤਾ ਦਾ ਨਾਮ ਆਂਦੇ ਕੁਸ਼ਮਾਂਡਾ, ਕਿ ਜਿਹੜਾ ਸਾਡਾ ਪੇਟ ਹੈ, ਜਦ ਉਸ 'ਚ ਹਾਰਮੋਨ ਬਣਨੇ ਸ਼ੁਰੂ ਹੋ ਜਾਣਗੇ, ਇੰਜਾਈਮ ਬਣਨੇ ਸ਼ੁਰੂ ਹੋ ਜਾਣਗੇ, ਜ਼ਿਆਦਾ ਰਸ ਬਣਨਗੇ, ਜਦੋਂ ਬੱਚਾ ਦਸ ਸਾਲ ਦਾ ਹੋ ਜਾਏਗਾ, ਤੇ ਉਹਦੇ ਅੰਦਰ ਨਾ ਗਰਮੀ ਵੀ ਆਣੀ ਸ਼ੁਰੂ ਹੋ ਜਾਏਗੀ। ਤੇ ਫਿਰ ਸਾਨੂੰ ਉਹਨੂੰ ਕੀ ਦੇਣਾ ਚਾਹੀਦਾ? ਪੇਠਾ।
ਹੂੰ।
ਔਰ ਨੈਚੁਰਲ ਜਦ ਅਸੀਂ ਪੇਠਾ ਦੇਵਾਂਗੇ, ਪੇਠਾ ਮਾਤਾ ਕੁਸਮਾਂਡਾ ਦਾ ਸਭ ਤੋਂ ਪਿਆਰਾ ਪੇੜ ਹੈ, ਪਿਆਰਾ ਫਲ ਹੈ, ਸਬਜ਼ੀ ਜਿਹਨੂੰ ਅਸੀਂ ਕਹਿੰਦੇ ਹਾਂ, ਸਭ ਤੋਂ ਪਿਆਰੀ। ਜਿਹੜਾ ਪੇਠਾ ਖਾਂਦੇ ਆ, ਖਾਸ ਕਰ ਬੱਚੀਆਂ ਜਦੋਂ ਪੇਠਾ ਖਾਂਦੀਆਂ, ਉਹਨਾਂ 'ਚ ਕਿਸੇ ਵੀ ਪ੍ਰਕਾਰ ਦੇ ਹਾਰਮੋਨਲ ਇੰਬੈਲੈਂਸ ਨਹੀਂ ਹੋ ਸਕਦਾ। ਇਹ ਵਿਗਿਆਨ ਹੈ ਮਾਤਾਵਾਂ ਦੀ ਸਾਨੂੰ ਸਵਸਥ ਕਰਨ ਵਾਸਤੇ, ਤਾਂ ਕਿ ਅਸੀਂ ਆਪਣਾ ਪ੍ਰਬੁੱਧ ਜੀਵਨ ਜੀਏ। ਹੁਣ ਕੁਸਮਾਂਡਾ ਮਾਤਾ ਤੋਂ ਬਾਅਦ ਫਿਰ ਆਂਦਾ ਹੈ ਸਕੰਦ ਮਾਤਾ। ਹੁਣ ਜਿਹੜੀ ਮਾਤਾ ਸਕੰਦ ਮਾਤਾ ਹੈ ਉਹ ਕੀ ਹੈ? ਜਦੋਂ ਬੱਚਾ ਵੱਡਾ ਹੋ ਗਿਆ ਤੇ ਉਹਦੀ ਹੱਡੀਆਂ ਤੇ ਮਸਲਸ ਤਾਕਤਵਰ ਹੋਣੇ ਚਾਹੀਦੇ ਆ।
ਜੀ ਜੀ।
ਇਸ ਦਾ ਰੂਪ ਹੈ ਤੁਲਸੀ ਦੇ ਰੂਪ ਨਾ ਆਪਣਾ ਅਲਸੀ ਦੇ ਰੂਪ ਵਿੱਚ।
ਹੂੰ।
ਅਲਸੀ ਦਾ ਅਗਰ ਅਸੀਂ ਪ੍ਰਯੋਗ ਕਰਦੇ ਹਾਂ, ਖਾਸ ਕਰ ਸਰਦੀ ਦੇ ਮੌਸਮ ਦੇ ਅੰਦਰ, ਜਦ ਸਾਡਾ ਨਵੰਬਰ, ਦਸੰਬਰ, ਜਨਵਰੀ, ਫਰਵਰੀ, ਤੇ ਸਾਡੇ ਮਸਲਸ, ਸਾਡੀਆਂ ਹੱਡੀਆਂ ਤਾਕਤ ਫੜਦੀਆਂ, ਸਾਨੂੰ ਕਦੇ ਵੀ ਗਠੀਆ ਜਾਂ ਮਸਲ ਦੀ ਕਮਜ਼ੋਰੀ ਦੇ ਰੋਗ ਨਹੀਂ ਆ ਸਕਦੇ।
ਹੂੰ ਨਹੀਂ ਹੁੰਦੀ।
ਇਸ ਲਈ ਸਾਨੂੰ ਉਹਦਾ ਪ੍ਰਯੋਗ ਕਰਨਾ ਚਾਹੀਦਾ। ਇਹਦੀ ਪੂਰੀ ਸਾਇੰਸ ਦੀ ਜਾਣਕਾਰੀ ਆਪ ਜੀ ਟੈਲੀਫੋਨਿਕਲੀ ਕੋਈ ਵੀ ਆਪ ਜੀ ਦਾ ਦਰਸ਼ਕ ਮੇਰੇ ਤੋਂ ਲੈ ਸਕਦਾ ਹੈ, WhatsApp ਕਰਕੇ ਵੀ ਮੇਰੇ ਤੋਂ ਇਸ ਦੀ ਜਾਣਕਾਰੀ ਲੈ ਸਕਦਾ ਹੈ। ਉਸ ਤੋਂ ਬਾਅਦ ਹੈ ਕਾਤਿਆਨੀ ਮਾਤਾ।
ਹੂੰ।
ਇਹ ਮੋਈਆ ਇੱਕ ਸਾਡੀ ਬੂਟੀ ਹੈ, ਉਹਦੇ ਰੂਪ 'ਚ ਇਹਦੇ ਦਰਸ਼ਨ ਕੀਤੇ ਜਾਂਦੇ ਆ। ਹੁਣ ਇਸ ਦਾ ਮਤਲਬ ਕਿ ਜਦੋਂ ਬੱਚਾ ਜਵਾਨ ਹੋ ਗਿਆ, ਵੱਡਾ ਹੋ ਗਿਆ, ਤਾਕਤ ਵੀ ਫੜ ਗਿਆ, ਫਿਰ ਉਹਦੇ ਵਾਲ, ਕੇਸ ਔਰ ਉਹਦੀ ਚਿਹਰੇ 'ਚ ਗਲੋ ਹੋਣਾ ਚਾਹੀਦਾ। ਉਸ ਦੇ ਲਈ ਇਸ ਬੂਟੀ ਨੂੰ ਅੰਬਾ ਅੰਬਾਲਿਕਾ ਮਾਤਾ ਵੀ ਕਿਹਾ ਜਾਂਦਾ ਹੈ। ਇਹ ਬੜੀ ਖਾਸ ਬੂਟੀ ਹੈ।
ਹੂੰ।
ਇਸ ਦਾ ਪ੍ਰਯੋਗ ਕਰਨ ਨਾਲ ਸਾਡੇ ਜਿਹੜੇ ਹੇਅਰਸ ਹੈ ਕਾਲੇ ਰਹਿੰਦੇ ਆ ਔਰ ਸਾਡੇ ਚਿਹਰੇ ਤੇ ਗਲੋ ਰਹਿੰਦਾ ਹੈ, ਸੁੰਦਰਤਾ ਰਹਿੰਦੀ ਹੈ।
ਹੂੰ।
ਇਹ ਬੂਟੀ ਵੀ ਬੜੀ ਮਹਾਨ ਬੂਟੀ ਮੰਨੀ ਜਾਂਦੀ ਹੈ। ਉਸ ਤੋਂ ਬਾਅਦ ਹੈ ਮਾਤਾ ਸਾਡੀ ਕਾਲ ਰਾਤਰੀ। ਇਹ ਵੀ ਬੜੀ ਬਹੁਤ ਇੰਪੋਰਟੈਂਟ, ਇਹ ਮਾਤਾ ਸਾਨੂੰ ਦਰਸ਼ਨ ਕਰਵਾਉਂਦੀ ਹੈ ਨਾਗਦੋਨ ਬੂਟੀ ਦੇ।
ਹੂੰ।
ਇਹ ਜਿਹੜੀ ਬੂਟੀ ਹੈ ਇਸ ਲਈ ਬਹੁਤ ਮਹਾਨ ਹੈ ਕਿ ਜਦ ਬੱਚਾ ਪੂਰਨ ਜਵਾਨ ਹੋ ਜਾਂਦਾ ਹੈ, ਉਹ ਤਰ੍ਹਾਂ ਤਰ੍ਹਾਂ ਦੇ ਖਾਣੇ ਵੀ ਖਾ ਲੈਂਦਾ ਹੈ। ਅਗਰ ਉਸ ਦੇ ਅੰਦਰ ਕੋਈ ਗਰਮੀ ਹੋ ਗਈ ਹੈ, ਪਾਇਲ ਹੋ ਗਿਆ, ਜ਼ਖਮ ਹੋ ਗਏ, ਕੋਈ ਅਲਸਰ ਹੋ ਗਏ, ਤਾਂ ਉਸ ਦਾ ਰਾਮਬਾਣ ਇਲਾਜ ਹੈ ਇਹ ਬੂਟੀ ਨਾਗਦੌਨ।
ਹੂੰ।
ਇਹ ਵੀ ਸਾਡੇ ਉੱਤਰੀ ਭਾਰਤ 'ਚ ਆਮ ਪਾਈ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਅੱਠਵੀਂ ਮਾਤਾ ਹੈ ਉਸ ਦਾ ਨਾਮ ਹੈ ਮਹਾਗੌਰੀ, ਜੋ ਸਾਡਾ ਵਰਣ ਨੂੰ ਗੋਰਾ ਕਰ ਦਿੰਦੀ ਹੈ, ਸਾਨੂੰ ਬਹੁਤ ਸੁੰਦਰ ਬਣਾ ਦਿੰਦੀ ਹੈ, ਸਾਡੇ ਅੰਦਰ ਕਿਸੇ ਪ੍ਰਕਾਰ ਦੀ ਇਨਫੈਕਸ਼ਨ ਨਹੀਂ ਰਹਿਣ ਦਿੰਦੀ, ਕਿਸੇ ਪ੍ਰਕਾਰ ਦੀ ਸੂਜਨ ਨਹੀਂ ਰਹਿਣ ਦਿੰਦੀ, ਕਿਸੇ ਪ੍ਰਕਾਰ ਦਾ ਸਾਡਾ ਜਿਹੜਾ ਮਨ ਹੈ ਉਹ ਵਿਕਾਰਾਂ 'ਚ ਨਹੀਂ ਜਾਣ ਦਿੰਦੀ।
ਹੂੰ।
ਉਸ ਨੂੰ ਕਿਹਾ ਗਿਆ ਤੁਲਸੀ ਦੇ ਰੂਪ 'ਚ ਦਰਸ਼ਨ ਕਰੋ।
ਮਹਾਂਗੌਰੀ ਦੇ। ਹੁਣ ਤੁਲਸੀ ਬੂਟੀ ਆ ਗਈ ਹੈ। ਹੁਣ ਤੁਲਸੀ ਤੋਂ ਬਾਅਦ ਫਿਰ ਆਂਦੀ ਹੈ ਇੱਕ ਬਹੁਤ ਹੀ ਮਹਾਨ ਬੂਟੀ, ਜੋ ਸਾਨੂੰ ਮਾਤਾ ਸਿੱਧੀ ਦਾਤਰੀ ਯਾਦ ਕਰਵਾਉਂਦੀ ਹੈ। ਇਹ ਨੌਵੀਂ ਮਾਤਾ ਹੈ, ਸਿੱਧ ਦਾਤਰੀ। ਹੁਣ ਜਿਹੜੀ ਸਿੱਧੀ ਦਾਤਰੀ ਹੈ, ਇਹਨੂੰ ਅਸੀਂ ਸਤਾਵਰ ਦੇ ਰੂਪ 'ਚ ਯਾਦ ਕਰਦੇ ਹਾਂ। ਹੁਣ ਸਤਾਵਰ ਦੇ ਕੀ ਲਾਭ ਹੈ? ਮੈਂ ਆਪ ਜੀ ਦੇ ਦਰਸ਼ਕਾਂ ਨੂੰ ਖਾਸ ਕਰ ਦੱਸਣਾ ਚਾਹੂੰਗਾ, ਜੋ ਸਤਾਵਰ ਖਾਂਦਾ ਹੈ ਉਹ ਕਦੇ ਵੀ ਐਂਜਾਈਟੀ ਨਹੀਂ ਜਾ ਸਕਦਾ।
ਅੱਛਾ।
ਜਿਨ੍ਹਾਂ ਦੇ ਹੱਥ ਪੈਰ ਹਿਲਦੇ ਹੈ, ਪੂਰੀ ਦੁਨੀਆ 'ਚ ਇਹਨੂੰ ਕਿਹਾ ਜਾਂਦਾ ਪਾਰਕਿੰਸਨ। ਅੱਜ ਕੱਲ੍ਹ ਬੜਾ ਇਹ ਚੱਲਿਆ ਹੋਇਆ, ਬਜ਼ੁਰਗਾਂ ਦੇ ਹੱਥ ਹੁੰਦੇ ਆ, ਬੜੇ ਬੜੇ ਹਸਪੀਟਲਾਂ ਜਾਂਦੇ ਆ, ਬੜੇ ਬੜੇ ਡਾਕਟਰਾਂ ਨੂੰ ਮਿਲਦੇ ਆ। ਉਹਦਾ ਇਲਾਜ ਪਤਾ ਕੀ ਹੈ ਸਿੰਘ ਸਾਹਿਬ? ਤੁਹਾਨੂੰ ਪਹਿਲੇ ਇੱਕ ਗੋਲੀ ਦੇਣਗੇ, ਫਿਰ ਹੋਰ ਜ਼ਿਆਦਾ ਹਿੱਲਣੇ ਸ਼ੁਰੂ ਹੋ ਗਏ, ਦੋ, ਫਿਰ ਚਾਰ, ਜਦ ਤੱਕ ਡੈਥ ਨਹੀਂ ਹੁੰਦੀ ਤਦ ਤੱਕ ਉਹ ਦਿੰਦੇ ਰਹਿੰਦੇ ਆ ਵੱਧ ਤੋਂ ਵੱਧ, ਔਰ ਉਹਦਾ ਇਲਾਜ ਹੀ ਨਹੀਂ ਹੁੰਦਾ। ਪਰ ਅਗਰ ਕੋਈ ਇਹ ਬੂਟੀ ਖਾ ਲਵੇ, ਇਸ ਬੂਟੀ ਦਾ ਕੀ ਫਾਇਦਾ? ਸਭ ਤੋਂ ਪਹਿਲਾਂ ਉਸਦੇ ਮਸਤਿਸ਼ਕ ਦੀਆਂ ਜਿਹੜੀਆਂ ਤੰਤੂ ਹੈ, ਨਰਵਸ ਸਿਸਟਮ ਹੈ, ਉਹ ਬੜਾ ਸਟਰੋਂਗ ਹੋ ਜਾਂਦਾ ਹੈ, ਐਂਜਾਈਟੀ ਨਹੀਂ ਆਉਂਦੀ, ਮਸਲ ਸਟਰੋਂਗ ਹੋ ਜਾਂਦੇ ਆ। ਇੱਕ ਪੰਜਾਬ 'ਚ ਬਹੁਤ ਵੱਡੀ ਇੱਕ ਪ੍ਰੋਬਲਮ ਚੱਲ ਰਹੀ ਹੈ ਕਿ ਜਾਂ ਤੇ ਮਾਤਾਵਾਂ ਦੇ ਦੁੱਧ ਨਹੀਂ ਆਉਂਦਾ।